ਭੈਣ ਜੀ, ਮੌਸਮ ਦਾ ਵੀ ਕੋਈ ਪਤਾ ਨਹੀਂ ਲੱਗਦਾ। ਹੁਣੇ ਧੁੱਪ ਲੱਗੀ ਸੀ, ਅੱਜ ਬੱਦਲ ਹੋ ਗਏ, ਛਿੱਟਾਂ ਵੀ ਆਉਣ ਲੱਗ ਪਈਆਂ ਵਾ।
ਹੋਰ ਠੰਡ ਜੀ ਬੜੀ ਹੋ ਗਈ ਹਨਾ ਹੁਣ।
ਐਰਕਾ ਤਾਂ ਸਾਰੇ ਜਾਣੇ ਇਹ ਸੋਚਦੇ ਸੀ ਵੀ ਠੰਡ ਆਉਣੀ ਨੀ ਗੀ, ਧੁੱਪਾਂ ਲੱਗਦੀਆਂ ਸੀ ਨਾ।
ਹੂੰ ਹੂੰ ਧੁੱਪਾਂ ਧੁੱਪਾਂ ਲੱਗਣ ਡੀਆਂ ਸੀ ਨਾ।
ਤਾਂ ਹੁਣ ਵੇਖਿਓ ਠੰਡ ਕਿੱਦਾਂ ਪੈਂਦੀ ਆ। ਜੇ ਮੀਂਹ ਥੋੜਾ ਜਿਹਾ ਜ਼ਿਆਦਾ ਪੈ ਗਿਆ, ਧੁੰਦਾਂ ਪੈਣੀਆਂ ਚਾਲੂ ਹੋ ਜਾਣੀਆਂ ਨਾਲ ਹੀ।
ਹਾਂ, ਸੁੱਕੀ ਠੰਡ ਪੈਣ ਡਈ, ਫਿਰ ਬਿਮਾਰ ਹੀ ਬੜੇ ਜਾਣੇ ਹੋਣ ਡੇ ਸੀ ਨਾ। ਓਦਾਂ ਚੰਗਾ ਸਗੋਂ ਮੀਂਹ ਪੈ ਗਿਆ ਓਦਾਂ, ਇਹ ਆ ਵੀ ਚੱਲ ਹੁਣ ਫਰਕ ਪੈ ਜਾਣਾ।
ਉਹੀ ਤਾਂ ਗੱਲ ਵਾ। ਫਸਲਾਂ ਵਾਸਤੇ ਵੀ ਚੰਗਾ ਵਾ ਜੇ ਪੈ ਜੇ ਤੇ।
ਹੂੰ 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 ਹੂੰ, ਇਹ ਤੇ ਹੈ।
ਤੇ ਅੰਦਰ ਨਾ ਕਰ ਲਈਏ ਮੰਜੀ ਨਹੀਂ ਤੇ।
ਚੱਲ ਕੋਈ ਗੱਲ ਨਹੀਂ, ਇੱਥੇ ਨਹੀਂ ਪੈਣੀ ਛਿੱਟਾਂ ਉੱਤੇ ਹੈ। ਅੱਲਾ ਆ ਵੀ ਗਈ।
ਭੈਣ ਜੀ, ਇਹ ਤੇ ਫੋਨ ਤੇ ਪੁੱਛਣ ਡਿਆ ਸੀ ਵੀ ਸਾਰੇ ਠੀਕ ਠਾਕ ਆ, ਤੇ ਮੈਂ ਇਹਨੂੰ ਦੱਸਿਆ ਵੀ ਸੀ, ਵੇਖ ਲਾ ਮੂੰਹ ਚੁੱਕਿਆ ਤੇ ਦੋਵੇਂ ਜਾਣੇ ਤੁਰ ਆਏ ਆ। ਦੱਸ ਇਹਨਾਂ ਨੂੰ ਕੀ ਕੰਮ ਆ? ਮੀਂਹ ਵਰਦੇ ਚ ਵੀ ਚੈਨ ਹੈ ਨਹੀਂ ਕਰਮਾਂ 'ਚ ਇਹਨਾਂ ਦੇ।
ਹੋਰ ਕੀ, ਚੱਲ ਹੁਣ ਬਿਠਾਉਣਾ ਤੇ ਪੈਣਾ ਹੀ ਆ।
ਚੱਲ ਕੋਈ ਨਹੀਂ, ਵੇਖਦੇ ਆ ਕੀ ਕਹਿੰਦਾ ਭਲਾ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਪੁੱਤ। ਤੇ ਪੁੱਤ ਤੁਸੀਂ ਮੀਂਹ ਵਰਦੇ ਚ ਆਏ?
ਉਹ ਮੀਂਹ ਵਰਦੇ ਚ ਕੀ ਆਉਣਾ ਸੀ ਮਾਸੀ, ਅਸੀਂ ਨਾ ਆਏ ਸੀ ਗੁਰਦਾਸਪੁਰ ਮਾੜਾ ਜਿਹਾ ਤੇ ਉੱਥੇ ਭਾਜੀ ਟੱਕਰ ਗਏ ਤੇ ਇਹ ਕਹਿਣ ਡੇ ਵੀ ਚੱਲ ਜੋਤ ਕੋਲ ਵੀ ਹੋ ਜਾਂਦੇ ਆ, ਨਾਲੇ ਮੌਸਮ ਉਦੋਂ ਠੀਕ ਤੇ ਹੁਣ ਮੀਂਹ ਪੈਣ ਡਿਆ ਪਿਆ ਜੀ।
ਅੱਛਾ ਅੱਛਾ ਅੱਛਾ। ਚੱਲ ਪੁੱਤ ਬਾਹਰ ਕੀ ਬਹਿਣਾ ਵਾ, ਉੱਤੋਂ ਤੇ ਮੀਂਹ ਪੈਣ ਡਿਆ ਵਾ, ਆ ਜਾਓ ਅੰਦਰ ਬਹਿੰਦੇ ਆ।
ਆ ਜਾਓ ਭਾਜੀ। ਚਲੋ।
ਸੰਦੀਪ ਪੁੱਤ, ਤੂੰ ਮੀਂਹ ਪੈਣ ਡਿਆ ਤੇ ਤੂੰ ਇੱਥੇ ਕੀ ਕਰਨ ਡਈ ਆ?
ਹਾਂਜੀ। ਮੰਮੀ ਜੀ, ਉਹਦੀ ਰਾਖੀ ਰੱਖਣੀ ਪੈਂਦੀ ਆ, ਉਹਦੇ ਮਗਰ ਮਗਰ ਰਹਿਣਾ ਪੈਂਦਾ ਵਾ, ਕੀ ਕਰਾਂ ਮੈਂ?
ਉਹ ਤੇ ਤੇਰੀ ਗੱਲ ਠੀਕ ਵਾ, ਉਹਦਾ ਭਰਾ ਤੇ ਭਣਵਈਆ ਆ ਗਈ ਓ।
ਹੈਂ?
ਨਖੱਤਿਆਂ ਨੇ ਮੀਂਹ ਵੀ ਨਹੀਂ ਵੇਖਿਆ ਵੀ ਮੀਂਹ ਵਰਨ ਡਿਆ ਵਾ, ਭੱਜੇ ਆਏ ਆ।
ਤੇ ਉਹਨਾਂ ਨੇ ਫੋਨ ਵੀ ਨਹੀਂ ਕੀਤਾ ਕੋਈ?
ਫੋਨ ਤੇ ਉਹਨੇ ਕੀਤਾ ਸੀ ਤੇ ਰਾਜੀ ਬਾਜੀ ਪੁੱਛਿਆ ਸੀ।
ਅੱਛਾ।
ਮੈਨੂੰ ਕੀ ਪਤਾ ਸੀ ਵੀ ਬੁਲਾ ਨੇ ਆ ਜਾਣਾ ਵਾ। ਮੈਂ ਵਿਆਹ ਵਿਊ ਕਹਿ ਦਿੰਦੀ ਵੀ ਅੱਜ ਘਰ ਨਹੀਂ ਗਏ। ਤੂੰ ਏਦਾਂ ਕਰ, ਹੁਣ ਇਹਨੂੰ ਸਮਝਾ ਦੇ ਵੀ ਜੇ ਕੋਈ ਵੀ ਗੱਲ ਕੀਤੀ ਨਾ, ਫੇਰ ਵੇਖ ਲਈ ਤੇਰਾ ਹਾਲ ਕੀ ਕਰਨਾ, ਕੋਈ ਗੱਲ ਦੱਸੀ ਨਾ ਉਹਨਾਂ ਨੂੰ।
ਕੋਈ ਗੱਲ ਨਹੀਂ, ਮੈਂ ਸਮਝਾਉਂਦੀ ਆ ਇਹਨੂੰ। ਅੱਗੇ ਤਾਂ ਤੈਨੂੰ ਮੰਮੀ ਨੇ ਬੰਨਿਆ ਸੀ ਨਾ, ਹੁਣ ਮੰਮੀ ਨੇ ਪਤਾ ਨਹੀਂ ਕੀ ਕਰਨਾ ਈ ਓ।
ਆ ਸਮਝਾ ਦੇ ਫਿਰ ਇਹਨੂੰ, ਮੈਨੂੰ ਤਾਂ ਡਰ ਲੱਗਣ ਡਿਆ ਵੀ ਜੇ ਇਹਨੇ ਕੋਈ ਉਹਨਾਂ ਨਾਲ ਗੱਲ ਕਰਤੀ ਨਾ, ਸਾਰਾ ਕੰਮ ਖਰਾਬ ਹੋ ਜਾਣਾ ਈ।
ਸਹੀ ਗੱਲ ਵਾ, ਕੋਈ ਗੱਲ ਨਹੀਂ, ਤੁਸੀਂ ਜਾਓ ਪ੍ਰਾਹੁਣੇ ਲਾਗੇ ਬੈਠੋ ਤੇ ਮੈਂ ਸਮਝਾਉਂਦੀ ਉਹਨੂੰ।
ਮੈਂ ਬਹਿਨੀ ਆ ਤੇ ਇਹਨੂੰ ਨਾਲ ਰਸੋਈ ਦੇ ਵਿੱਚ ਲੈ ਕੇ ਜਾਈ ਪਿਆ ਚਾਹ ਬਣਾਈਏ।
ਠੀਕ ਆ। ਲੈ ਲਓ, ਆ ਨਵਾਂ ਸਿਆਪਾ ਪੈ ਗਿਆ ਈ ਓ। ਅੱਗੇ ਤੇ ਮਗਰ ਮਗਰ ਰਹਿਣਾ ਪੈਂਦਾ ਸੀ, ਹੁਣ ਭਰਾ ਆ ਗਿਆ ਵਾ, ਪਤਾ ਨਹੀਂ ਉਹਨੇ ਕੀ ਕਹਿਣਾ ਵਾ। ਜਾ ਕੇ ਤੈਨੂੰ ਸਮਝਾਉਣੀ ਆ ਪਹਿਲਾਂ ਮੈਂ। ਜੋਤ, ਲਾ ਲਿਆ ਝਾੜੂ?
ਹਾਂਜੀ ਦੀਦੀ, ਆ ਥੋੜਾ ਹੀ ਰਹਿ ਗਿਆ ਬਸ।
ਚੱਲ ਝਾੜੂ ਰੱਖ ਇੱਥੇ ਤੇ ਮੈਂ ਤੈਨੂੰ ਦੱਸਣਾ ਹੀ ਕੁਝ।
ਹਾਂਜੀ ਦੱਸੋ।
ਤੇਰਾ ਭਰਾ ਆਇਆ ਵਾ, ਠੀਕ ਆ, ਤੈਨੂੰ ਮਿਲਣ ਵਾਸਤੇ।
ਅੱਛਾ ਵੀਰ ਜੀ ਆਏ ਆ?
ਹਾਂਜੀ, ਤੇ ਮੇਰੀ ਸੁਣ ਲੈ ਗੱਲ, ਉਹਨਾਂ ਸਾਹਮਣੇ ਕੋਈ ਗੱਲ ਨਹੀਂ ਕਰਨੀ, ਠੀਕ ਆ ਨਾ? ਅੱਗੇ ਤੇ ਮੰਮੀ ਨੇ ਤੈਨੂੰ ਬੰਨਿਆ ਸੀ ਤੇ ਮੈਂ ਖਿਲਾਤਾ ਵਾ, ਤੇ ਹੁਣ ਮੰਮੀ ਨੇ ਨੀ ਤੈਨੂੰ ਛੱਡਣਾ, ਤੈਨੂੰ ਜਾਨੋਂ ਹੀ ਮਾਰ ਦੇਣਾ ਹੀ ਉਹਨਾਂ ਨੇ।
ਠੀਕ ਆ ਦੀਦੀ। ਚਲੋ ਕੋਈ ਨਹੀਂ ਦੀਦੀ।
ਤੇ ਜਿੰਨੀ ਕਿ ਤੈਨੂੰ ਗੱਲ ਉਹ ਪੁੱਛਣਗੇ ਨਾ, ਉਹਨਾਂ ਕੀ ਜਵਾਬ ਦੇਣਾ, ਵਾਧੂ ਕੋਈ ਗੱਲ ਨਹੀਂ ਕਰਨੀ।
ਨਹੀਂ ਨਹੀਂ ਠੀਕ ਹੈ।
ਅੱਗੇ ਤੇ ਮੈਂ ਬਚਾਤਾ ਹੀ ਉਹ, ਹੁਣ ਨਹੀਂ ਮੈਂ ਬਚਾਉਣਾ ਮੰਮੀ ਤੋਂ।
ਨਹੀਂ ਨਹੀਂ ਦੀਦੀ, ਕੋਈ ਗੱਲ ਨਹੀਂ ਹੁੰਦੀ।
ਮੰਮੀ ਦਾ ਗੁੱਸੇ ਦਾ ਨੀ ਤੈਨੂੰ ਪਤਾ, ਠੀਕ ਆ ਨਾ?
ਕੋਈ ਗੱਲ ਨਹੀਂ।
ਤੇ ਤੂੰ ਝਾੜੂ ਲਾ ਲਾ ਜਿਹੜਾ ਰਹਿ ਗਿਆ ਵਾ, ਤੇ ਆ ਜਾ, ਆਪਾਂ ਦੋਵੇਂ ਜਣੇ ਚਾਹ ਬਣਾਈਏ।
ਚਲੋ ਕੋਈ ਨਹੀਂ, ਮੈਂ ਆ ਗਈ, ਤੁਸੀਂ ਚਲੋ।
ਆ ਜਾ ਟਾਈਮ ਨਾਲ, ਠੀਕ ਆ?
ਵੀਰ ਜੀ ਆ ਗਏ ਆ, ਇਹ ਤੇ ਰੱਬ ਨੇ ਹੀ ਸੁਣ ਲਈ ਆ ਮੇਰੀ। ਹੁਣ ਨਾ ਮੈਂ ਵੀਰ ਜੀ ਨੂੰ ਸਾਰੀ ਗੱਲ ਦੱਸ ਦੇਣੀ ਆ, ਜੋ ਜੋ ਇਹ ਮੇਰੇ ਨਾਲ ਕਰਦੇ ਰਹੇ ਆ ਤੇ ਜੋ ਜੋ ਇਹਨਾਂ ਦੀ ਸੋਚ ਵਾ, ਪਰ ਦੱਸਣੀ ਪੜਦੇ ਨਾ ਵਾ। ਜੇ ਹੁਣ ਇਹਨਾਂ ਨੂੰ ਸਾਰਿਆਂ ਦੇ ਸਾਹਮਣੇ ਦੱਸਦੀ ਨਾ ਗੱਲ ਵੀਰ ਜੀ ਨੂੰ, ਇਹਨਾਂ ਮੇਰੇ ਫਿਰ ਪੇਸ਼ ਪੈ ਜਾਣਾ ਵਾ। ਉਹ ਨਾ ਹੋਏ ਵੀ ਸਾਰਾ ਕੁਝ ਮੇਰੇ ਹੱਥੋਂ ਜਾਂਦਾ ਹੀ ਰਵੇ। ਪਹਿਲਾਂ ਜਾਂਦੀ ਆ।
ਪ੍ਰਤਾਪ ਸਿੰਘ ਜੀ, ਠੀਕ ਠਾਕ ਜੀ?
ਵਧੀਆ ਮਾਸੀ ਜੀ।
ਤੁਸੀਂ ਸੁਣਾਓ ਲਵਲੀ?
ਹਾਂਜੀ, ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਬਸ ਬੜਾ ਵਧੀਆ।
ਮੌਸਮ ਖਰਾਬ ਜਿਹਾ ਹੀ ਹੋ ਗਿਆ ਵਾ ਅੱਜ।
ਹਾਂਜੀ ਹਾਂਜੀ, ਪਹਿਲਾਂ ਤਾਂ ਧੁੱਪ ਲੱਗੀ ਸੀ ਤੇ ਯਕਦਮ ਹੀ ਹੋ ਗਿਆ ਬੱਦਲ।
ਉਹ ਮੈਂ ਵੀ ਨਾ ਇੱਥੇ ਆਇਆ ਸੀ ਗੁਰਦਾਸਪੁਰ।
ਅੱਛਾ ਜੀ।
ਤੇ ਭਾਜੀ ਉੱਥੇ ਟੱਕਰ ਗਏ।
ਠੀਕ ਹੈ, ਠੀਕ ਹੈ।
ਤੇ ਉੱਥੇ ਮੀਂਹ ਜ਼ਿਆਦਾ ਸੀ ਉਦਾਂ।
ਠੀਕ ਹੈ ਜੀ।
ਤੇ ਫਿਰ ਅਸੀਂ ਸਲਾਹ ਕਰ ਲਈ, ਮੈਂ ਚੱਲ ਜੋਤ ਕੋ ਹੋਈ ਜਾਂਦੇ ਜਾਂਦੇ ਜਾਂਦੇ।
ਚੱਲ ਵਧੀਆ ਕੀਤਾ ਕਿ।
ਹਾਂਜੀ, ਤੁਸੀਂ ਸੁਣਾਓ, ਠੀਕ ਠਾਕ ਨਾ?
ਹਾਂ, ਕਿਰਪਾ ਮਾਲਕ ਦੀ।
ਕਣਕਾਂ ਕੁਣਕਾਂ ਠੀਕ ਆ?
ਹਾਂ, ਵਧੀਆ।
ਚਲੋ ਵਧੀਆ ਚਾਹੀਦਾ। ਦਲਜੀਤ, ਫਿਰ ਬਣੀ ਨਹੀਂ ਪਟਵਾਰੀ ਦੀ ਗੱਲ?
ਉਹ ਨਹੀਂ ਭਾਜੀ, ਨਵੇਂ ਸਾਲ ਦੀਆਂ ਛੁੱਟੀਆਂ ਨਹੀਂ ਸੀ, ਉਹਦੇ ਕਰਕੇ ਪਟਵਾਰੀ ਬੈਠਣ ਨਹੀਂ ਡਿਆ।
ਹਾਂ ਹਾਂ ਅੱਛਾ।
ਤੇ ਛੁੱਟੀਆਂ ਖਤਮ ਹੋ ਗਈਆਂ ਨਾ, ਫਿਰ ਜਾਵਾਂਗੇ ਉਹਦੇ ਵੱਲ।
ਠੀਕ ਆ, ਠੀਕ ਆ, ਠੀਕ ਆ। ਆਹੋ, ਛੁੱਟੀਆਂ ਵੀ ਚਾਰ ਪੰਜ ਵਾ।
ਹਾਂਜੀ।
ਭੱਜ ਦੌੜ ਤੇ ਲਵਲੀ ਬੜੀ ਇਹਨਾਂ ਨੇ ਕੀਤੀ।
ਹਾਂਜੀ।
ਹੁਣ ਜਦੋਂ ਛੁੱਟੀਆਂ ਆ ਗਈਆਂ ਫਿਰ ਕਿਸੇ ਦੇ ਵੱਸ ਦੀ ਗੱਲ ਨੀ ਗੀ।
ਠੀਕ ਆ, ਠੀਕ ਆ।
ਤੇ ਕੋਈ ਗੱਲ ਨਹੀਂ, ਚਾਰ ਪੰਜ ਦਿਨ ਦੀ ਗੱਲ ਵਾ।
ਚਲੋ ਕੋਈ ਗੱਲ ਨਹੀਂ, ਆਪੇ ਹੋ ਜਾਊਗਾ ਹੱਲ ਹੌਲੀ ਹੌਲੀ।
ਕੋਈ ਗੱਲ ਨਹੀਂ, ਛੁੱਟੀਆਂ ਖਤਮ ਹੋਣਗੀਆਂ ਨਾ ਤੇ ਫੇਰਾ ਮਾਰ ਕੇ ਆਵਾਂਗੇ।
ਆਹੋ, ਨਵੇਂ ਸਾਲ ਚ।
ਚੱਲ ਪਿਓ ਨਾਲ ਤੁਸੀਂ ਵੀ।
ਕੋਈ ਗੱਲ ਨਹੀਂ, ਚੱਲ ਜਾਂਗੇ। ਤੁਸੀਂ ਸਾਨੂੰ ਫੋਨ ਕਰ ਦਿਓ ਉਦੋਂ ਜਿੱਦਣ ਆਉਣਾ ਨਾ ਸ਼ਹਿਰ।
ਕੋਈ ਗੱਲ ਨਹੀਂ, ਕਰ ਦਾਂਗੇ ਫੋਨ।
ਆਹੋ, ਫਿਰ ਅਸੀਂ ਆ ਜਾਂਗੇ। ਮਾਸੀ ਜੀ, ਜੋਤ ਨਹੀਂ ਲੱਭਣ ਡੇ ਕਿਤੇ।
ਪੁੱਤ, ਜੋਤ ਤੇ ਸੰਦੀਪ ਨਾ ਚਾਹ ਬਣਾਉਣ ਡਈਆਂ ਰਸੋਈ ਵਿੱਚ, ਆ ਜਾਂਦੀਆਂ ਵਾ ਚਾਹ ਬਣਾ ਕੇ।
ਚਲੋ ਕੋਈ ਗੱਲ ਨਹੀਂ, ਮੈਂ ਉੱਥੇ ਮਿਲ ਲੈਣਾ ਉਹਨੂੰ। ਜੋਤ, ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਡੇ ਕੰਮ ਧੰਦਾ ਕਰਨ?
ਹਾਂਜੀ, ਭਾਬੀ ਕਿੱਦਾਂ, ਠੀਕ ਨੇ?
ਹਾਂ, ਠੀਕ ਠਾਕ, ਵਧੀਆ। ਅਸੀਂ ਵੀ ਨਾ ਸ਼ਹਿਰ ਆਏ ਸੀ।
ਠੀਕ ਹੈ, ਠੀਕ ਹੈ।
ਤੇ ਉੱਥੇ ਭਾਜੀ ਟੱਕਰ ਗਏ ਫਿਰ ਮੈਨੂੰ, ਤੇ ਆਖਣ ਡੇ ਵੀ ਚੱਲ ਹੋ ਚੱਲਦੇ ਆ ਉੱਥੋਂ।
ਅੱਛਾ। ਅੱਛਾ ਅੱਛਾ। ਚਲੋ ਕੋਈ ਨਹੀਂ, ਵਧੀਆ ਕੀਤਾ, ਮੇਰਾ ਤੇ ਆਪ ਬੜਾ ਜੀ ਕਰਨ ਡਿਆ ਵਾ।
ਤੇ ਅਸੀਂ ਇੱਕ ਮਿੰਟ ਗੱਲ ਕਰਨੀ ਸੀ ਤੇਰੇ ਨਾਲ ਕੋਈ।
ਚਲੋ ਵੀਰ ਜੀ।
ਆ ਜਾ।
ਹੋਰ ਦਲਜੀਤ?
ਹਾਂਜੀ, ਵਧੀਆ ਭਾਜੀ, ਤੁਸੀਂ ਦੱਸੋ?
ਠੀਕ ਠਾਕ?
ਹਾਂਜੀ ਹਾਂਜੀ।
ਚਲੋ ਵਧੀਆ ਚਾਹੀਦਾ। ਤੇ ਉਹ ਕੰਮ ਕਿੱਦਾਂ ਪਟਵਾਰੀ ਵਾਲਾ ਹੋ ਗਿਆ ਹੀ ਨਹੀਂ ਅਜੇ?
ਉਹ ਪਟਵਾਰੀ ਦਾ ਭਾਈ ਕੀ ਦੱਸੀਏ, ਪਟਵਾਰੀ ਕਦੇ ਬਹਿ ਜਾਂਦਾ ਵਾ, ਪਤਾ ਸਾਨੂੰ ਲੱਗਦਾ ਨਹੀਂ ਆ।
ਹਾਂ। ਅੱਛਾ।
ਉੱਦਾਂ ਪਤਾ ਇੱਕ ਗੱਲ ਹੈਗੀ ਆ, ਉੱਥੇ ਬੰਦਾ ਸਾਡਾ ਹੈਗਾ ਵਾਕਬ, ਉਹਨੂੰ ਦੱਸ ਦਿੰਦਾ ਵਾ ਕਦੋਂ ਬਹਿਣਾ ਪਟਵਾਰੀ ਨੇ।
ਅੱਛਾ। ਹਾਂ।
ਜੇ ਛੁੱਟੀਆਂ ਖਤਮ ਹੋ ਗਈਆਂ ਨਾ, ਉਹ ਦੱਸੂਗਾ ਨਾ, ਫਿਰ ਤੁਹਾਨੂੰ ਬੁਲਾ ਲਾਂਗੇ ਆਪਾਂ, ਆਪਣੇ ਹੱਥੀਂ ਕੰਮ ਕਰਾ ਲਿਓ ਤੁਸੀਂ।
ਚਲੋ ਠੀਕ ਆ, ਕੋਈ ਗੱਲ ਨਹੀਂ। ਮੈਂ ਤੇ ਉਡੀਕਣ ਡਿਆ ਸੀ, ਮੈਂ ਕਿਹਾ ਵੀ ਲਵਲੀ ਨੇ ਫੋਨ ਕਰਨਾ ਆ ਕਿ ਭਾਜੀ ਚੱਲੀਏ ਪਟਵਾਰੀ ਵਾਲਾ ਕੰਮ ਮੁਕਾ ਆਈਏ।
ਹਾਂਜੀ ਹਾਂਜੀ।
ਤੇ ਮੈਂ ਉਹ ਪੁੱਛਣ ਡਿਆ ਸੀ ਲਵਲੀ ਨੂੰ, ਮੈਂ ਕਿਹਾ ਫੋਨ ਆਇਆ ਨਹੀਂ, ਤੇ ਕਹਿੰਦਾ ਨਹੀਂ ਭਾਜੀ ਫੋਨ ਨਹੀਂ ਆਇਆ, ਕਿੰਨੇ ਦਿਨ ਹੋ ਗਏ।
ਉਹਨੇ ਲਵਲੀ ਦਾ ਫੋਨ ਨੂੰ ਆਇਆ ਸੀ ਤੇ ਮੰਮੀ ਨੇ ਦੱਸਤਾ ਸੀ ਲਵਲੀ ਨੂੰ ਕਿ ਪਟਵਾਰੀ ਬੈਠਣ ਨਹੀਂ ਡਿਆ।
ਅੱਛਾ। ਅੱਛਾ। ਅੱਛਾ।
ਤੁਹਾਨੂੰ ਪਤਾ ਭਾਈ ਸਰਕਾਰੀ ਕੰਮਾਂ ਦਾ, ਸਰਕਾਰੀ ਕੰਮ ਇਦਾਂ ਹੀ ਆ, ਕਿਤੇ ਬਹਿ ਜਾਂਦਾ ਹੀ ਉਹ, ਕਿਤੇ ਬਾਹਰ ਵੀ ਕੰਮ ਹੁੰਦੇ ਆ, ਉਧਰ ਚੱਲ ਜਾਂਦੇ ਕਿਤੇ।
ਹੂੰ। ਠੀਕ ਆ। ਚਲੋ ਕੋਈ ਗੱਲ ਨਹੀਂ, ਜਦੋਂ ਆਏਗਾ ਨਾ ਫਿਰ ਦੱਸ ਦਿਓ ਸਾਨੂੰ ਤੁਸੀਂ।
ਨਹੀਂ ਨਹੀਂ, ਜਦੋਂ ਬਹਿ ਗਿਆ ਨਾ ਆਪਾਂ ਤੁਹਾਨੂੰ ਨਾਲ ਲੈ ਕੇ ਨਾ ਇਹ ਕੰਮ ਕਰ ਲੈਣਾ, ਸਾਨੂੰ ਵੀ ਬੜੀ ਟੈਨਸ਼ਨ ਆ ਭਾਈ।
ਹਾਂ। ਠੀਕ ਆ। ਚਲੋ ਜਿਹੜੀ ਜਿਹੜਾ ਕੰਮ ਹੋ ਜੇ ਉਹੀ ਚੰਗਾ ਹੈ ਨਾ।
ਨਹੀਂ, ਵਧੀਆ ਟਾਈਮ ਨਾਲ ਕੰਮ ਹੋ ਜਾਊਗਾ ਨਾ।
ਹਾਂ ਹਾਂ।
ਆ ਜਾ ਜੋਤ।
ਵੀਰ ਜੀ, ਭਾਬੀ ਨੂੰ ਵੀ ਲੈ ਆਉਂਦੇ ਤੁਸੀਂ ਸਗੋਂ।
ਉਹ ਭਾਬੀ ਨੂੰ ਕੀ ਲਿਆਉਣਾ ਸੀ? ਜੇ ਸੱਚ ਪੁੱਛੇ ਨਾ, ਮੈਂ ਤੇ ਇੱਥੇ ਬਹਾਨੇ ਨਾਲ ਹੀ ਆਇਆ ਵਾਂ। ਮੈਨੂੰ ਨਾ ਚੈਨ ਨਹੀਂ ਆਉਣ ਡਿਆ ਜਦੋਂ ਦਾ ਮਾਸੀ ਨੇ ਕਿਹਾ ਸੀ ਨਾ ਫੋਨ ਕਰਕੇ ਵੀ ਉਹ ਪਟਵਾਰੀ ਨਹੀਂਗਾ ਬੈਠਾ। ਮੈਂ ਕਿਹਾ ਪਤਾ ਨਹੀਂ ਕੀ ਗੱਲ ਵਾ ਉੱਥੇ, ਤੇ ਨਾ ਤੇਰਾ ਹੀ ਫੋਨ ਲੱਗਣ ਡਿਆ, ਤੇਰੇ ਫੋਨ ਨੂੰ ਕੀ ਹੋਇਆ ਵਾ?
ਵੀਰ ਜੀ, ਨਹੀਂ ਨਹੀਂ, ਫੋਨ ਨੂੰ ਕੀ ਹੋਣਾ ਵਾ, ਫੋਨ ਕਿਤੇ ਅੰਦਰ ਹੀ ਪਿਆ ਹੋਣਾ ਵਾ ਤੇ ਮੈਂ ਵੇਖਿਆ ਨਹੀਂ ਹੈਗਾ। ਉੱਦਾਂ ਕੋਈ ਗੱਲ ਨਹੀਂ ਆ, ਸਾਰਾ ਕੁਝ ਠੀਕ ਠਾਕ ਵਾ, ਘਰ ਸਾਰੇ ਬੜੇ ਵਧੀਆ ਵਾ।
ਉਹ ਮੇਰੀ ਸੀ ਗੱਲ ਸੁਣ, ਇੰਨੀ ਗੱਲ ਤੇ ਹੈ ਨਹੀਂ ਆ ਕਿ ਤੂੰ ਮੈਨੂੰ ਫੋਨ ਨਾ ਕਰੇ। ਅੱਗੇ ਦਿਹਾੜੀ 'ਚ ਬਾਰਾਂ ਬਾਰਾਂ ਵਾਰੀ ਕਰਦੀ ਹੁੰਦੀ ਸੀ, ਤੇ ਹੁਣ ਚਾਰ ਪੰਜ ਦਿਨ ਹੋ ਗਿਆ ਤੂੰ ਫੋਨ ਹੀ ਨਹੀਂ ਵੇਖਿਆ ਭਲਾ।
ਉਹ ਨਹੀਂ ਨਹੀਂ ਵੀਰ ਜੀ, ਘਰ ਕੰਮ ਬੜਾ ਵਾ, ਤਾਂ ਕਰਕੇ ਨਾ ਫੋਨ ਵੇਖਣ ਨੂੰ ਜੀ ਨਹੀਂ ਕਰਦਾ।
ਉਹ ਜੋਤ, ਕੰਮ ਤੇ ਸਾਰਿਆਂ ਨੂੰ ਹੁੰਦਾ ਵਾ, ਪੰਜ ਮਿੰਟ ਵੀ ਨਹੀਂ ਨਿਕਲਦੇ। ਸਾਨੂੰ ਤੇ ਇਹ ਟੈਨਸ਼ਨ ਪਈ ਸੀ ਵੀ ਪਤਾ ਨਹੀਂ ਕੀ ਗੱਲ ਵਾ ਉੱਥੇ।
ਨਹੀਂ ਨਹੀਂ ਵੀਰ ਜੀ, ਗੱਲ ਨਹੀਂ ਕੋਈ ਵੀ ਹੈਗੀ। ਉੱਦਾਂ ਵੀ ਨਾ ਅੱਗੇ ਮੈਂ ਤੁਹਾਨੂੰ ਬੜਾ ਫੋਨ ਕਰਨੀ ਹਾਂ, ਨਾਲੇ ਭਾਬੀ ਵਿਚਾਰੇ ਨਾ ਉੱਦਾਂ ਦੇ ਹਾਲਾਤ 'ਚ ਆ ਤੇ ਮੈਂ ਨਾ ਕੋਈ ਵੀ ਗੱਲ ਕਰਕੇ ਤੁਹਾਨੂੰ ਟੈਨਸ਼ਨ ਨਹੀਂ ਦੇਣਾ ਚਾਹੁੰਦੀ।
ਓਏ ਉਹ ਤੇ ਸਗੋਂ ਟੈਨਸ਼ਨ 'ਚ ਪਈ ਸੀ ਵੀ ਫੋਨ ਨਹੀਂ ਉਹਦਾ ਆਇਆ, ਤੇ ਹੁਣ ਮੈਂ ਤੇ ਬਹਾਨੇ ਨਾਲ ਆਇਆ ਵਾਂ, ਤਾਂ ਹੀ ਅਸੀਂ ਵੱਖਰੇ ਵੱਖਰੇ ਮੋਟਰਸਾਈਕਲ ਤੇ ਆਏ ਆਂਗੇ।
ਨਹੀਂ ਨਹੀਂ ਵੀਰ ਜੀ, ਘਰ ਸਾਰਾ ਕੁਝ ਠੀਕ ਠਾਕ ਵਾ। ਨਾਲੇ ਜੇ ਮੇਰੇ ਫੋਨ ਤੇ ਨਹੀਂ ਨਾ ਫੋਨ ਲੱਗਦਾ ਹੁੰਦਾ ਜਾਂ ਮੈਂ ਚੁੱਕਦੀ ਨਹੀਂ, ਤੇ ਮੰਮੀ ਦੇ ਫੋਨ ਤੇ ਫੋਨ ਕਰ ਲਿਆ ਕਰੋ।
ਓਹੋ ਜੋਤ, ਮੰਮੀ ਦੇ ਫੋਨ ਤੇ ਤੇ ਬੜੀ ਵਾਰੀ ਲਾਇਆ ਵਾ, ਤੇ ਪਰ ਉਹ ਗਾੜੀਆਂ ਇਹ ਬਹਾਨਾ ਰੱਖ ਦਿੰਦੀ ਆ ਵੀ ਸੰਦੀਪ ਤੇ ਜੋਤ ਗਈਆਂ ਵਾਂ ਚਾਚੇ ਘਰ, ਕਦੀ ਸਾਗ ਤੋੜਨ ਗਈਆਂ ਵਾ, ਕਦੀ ਕਿਤੇ ਗਈਆਂ ਵਾ। ਤੇਰੇ ਨਾਲ ਤੇ ਗੱਲ ਹੁੰਦੀ ਨਹੀਂ ਆ।
ਚਲੋ ਕੋਈ ਨਹੀਂ ਵੀਰ ਜੀ, ਮੈਂ ਆਪ ਖਿਆਲ ਰੱਖੂੰਗੀ ਇਸ ਗੱਲ ਦਾ, ਮੈਂ ਆਪ ਕਰ ਲਿਆ ਕਰੂੰਗੀ, ਗਾਂਹ ਤੋਂ ਨਹੀਂ ਇਹ ਗਲਤੀ ਹੁੰਦੀ।
ਉਹ ਆਹ ਫੋਨ ਫਾਨ ਕਰਕੇ ਦੱਸ ਦਿਆ ਕਰ।
ਹਾਂਜੀ ਦੀਦੀ।
ਮੈਂ ਸੋਚਣ ਡਈ ਸੀ ਭਾਜੀ ਆਏ ਚੱਲ ਰੋਟੀ ਬਣਾ ਲਈਏ ਆਪਾਂ।
ਹਾਂਜੀ ਹਾਂਜੀ, ਚਲੋ।
ਮੈਂ ਧਨੀਆ ਤੋੜ ਲਾਂ ਤੇ ਆ ਜੀ ਫਿਰ, ਠੀਕ ਆ?
ਹਾਂ, ਆ ਗਈ। ਵੀਰ ਜੀ, ਇੱਥੇ ਸਾਰੇ ਬੜੇ ਵਧੀਆ ਵਾ, ਆ ਤੁਸੀਂ ਵੇਖ ਹੀ ਲਿਆ ਵਾ ਕਿੰਨਾ ਪਿਆਰ ਕਰਦੇ ਆ ਮੈਨੂੰ, ਤੁਸੀਂ ਨਾ ਫਿਕਰ ਕਰਿਆ ਕਰੋ ਐਵੇਂ।
ਚੱਲ ਠੀਕ ਆ, ਤੂੰ ਤੜਾ ਲਾ ਉਹਨਾਂ ਦੇ, ਮੈਂ ਜਾਣਾ ਫਿਰ ਉੱਧਰ। ਆਹ।
ਠੀਕ ਹੈ ਵੀਰ ਜੀ। ਦੀਦੀ, ਮੈਂ ਕਰਾਵਾਂ ਕੁਛ?
ਜੋਤ, ਕਰਾਉਣਾ ਕੀ ਆ, ਮੈਨੂੰ ਪਹਿਲਾਂ ਗੱਲ ਦੱਸ ਉਰਿਆ। ਵੀਰ ਤੇਰਾ ਪੁੱਛਦਾ ਹੀ ਕੁਝ?
ਨਹੀਂ ਨਹੀਂ, ਵੀਰ ਜੀ ਨੇ ਕੀ ਪੁੱਛਣਾ ਵਾ, ਉਹ ਤੇ ਮੈਂ ਉੱਦਾਂ ਹੀ ਸਾਰਿਆਂ ਸਾਹਮਣੇ ਤੁਹਾਨੂੰ ਪਤਾ ਹੀ ਆ ਭਾਬੀ ਵੱਲੋਂ ਪੁੱਛ ਨਹੀਂ ਸਕਦੀ ਵੀ ਕਿੱਦਾਂ ਠੀਕ ਠਾਕ ਨੇ, ਤਾਂ ਕਰਕੇ ਇੱਧਰ ਆਣ ਕੇ ਮੈਂ ਕਿਹਾ ਚੱਲ ਗੱਲ ਕਰ ਲੈਂਦੀ ਹਾਂ।
ਦੱਸਿਆ ਤੇ ਨਹੀਂ ਨਾ ਕੁਝ ਵੀ?
ਨਹੀਂ ਨਹੀਂ, ਦੱਸਣਾ ਮੈਂ ਕੀ ਹੈ ਦੀਦੀ, ਜੇ ਤੁਸੀਂ ਸਾਰੇ ਮੇਰੇ ਨਾਲ ਜੇ, ਤੁਸੀਂ ਮੇਰੀ ਮਦਦ ਕਰਨ ਦੇ ਜੇ, ਤੇ ਮੈਂ ਵੀਰ ਨੂੰ ਕੀ ਦੱਸਣਾ।
ਜੇ ਬਚਣਾ ਵਾ ਨਾ ਤੇ ਕੁਝ ਨਾ ਦੱਸੀ, ਠੀਕ ਆ ਨਾ?
ਨਹੀਂ ਨਹੀਂ ਦੀਦੀ, ਮੈਂ ਨਹੀਂ ਕੁਛ ਵੀ ਦੱਸਿਆ।
ਮੰਮੀ ਬੜੇ ਔਖੇ ਤੇਰੇ ਤੇ।
ਨਹੀਂ ਨਹੀਂ, ਮੈਂ ਨਹੀਂ ਕੋਈ ਵੀ ਗੱਲ ਕੀਤੀ, ਤੁਸੀਂ ਫਿਕਰ ਨਾ ਕਰੋ, ਮੈਂ ਕੋਈ ਗੱਲ ਨਹੀਂ ਕਰਦੀ।
ਚੱਲ ਆ ਜਾ ਫਿਰ ਆਪਾਂ ਸਬਜ਼ੀ ਬਣਾ ਲਈਏ, ਠੀਕ ਆ? ਉਹਨਾਂ ਨੇ ਜਾਣਾ ਹੋਣਾ ਵਾ, ਰੋਟੀ ਬਣਾ ਦਈਏ।
ਹਾਂਜੀ ਚਲੋ ਮੈਂ।
ਆ ਜਾ।
ਵੇ ਦਲਜੀਤ, ਦੋਵੇਂ ਭੈਣ ਭਰਾ ਉੱਥੇ ਖਲੋਤੇ ਕੋਈ ਗਲਤ ਨਹੀਂ ਕਰਨ ਦੇ, ਵੇਖਣਾ ਹੀ।
ਹਾਂਜੀ ਮੰਮੀ। ਮੰਮੀ, ਉਹ ਪੁੱਛਣ ਡਿਆ ਸੀ, ਉਹਨੇ ਇੱਕ ਗੱਲ ਨਹੀਂ ਦੱਸੀ।
ਅੱਛਾ। ਲੈ ਦੱਸ, ਆ ਵੀ ਚੰਗਾ ਹੋ ਗਿਆ। ਮੈਂ ਤਾਂ ਉੱਥੇ ਬੈਠੀ ਨਾ ਫਿਕਰਾਂ 'ਚ ਪਈ ਹਾਂ, ਮੈਂ ਕਿਹਾ ਸਾਰੀ ਗੱਲ ਉਹਨੂੰ ਦੱਸ ਨਾ ਦਵੇ, ਹੋਰ ਸਿਆਪਾ ਪੈ ਜਾਣਾ ਈ।
ਉਹ ਮੰਮੀ, ਉਹਦੇ ਭਰਾ ਨੂੰ ਸ਼ੱਕ ਹੈਗਾ ਸੀ, ਪਰ ਉਹਨੇ ਇੱਕ ਗੱਲ ਨਹੀਂ ਦੱਸੀ।
ਅੱਛਾ। ਕੀ ਆਂਦਾ ਸੀ ਉਹ?
ਉਹ ਪੁੱਛਣ ਡਿਆ ਵੀ ਤਿੰਨ ਚਾਰ ਦਿਨ ਹੋ ਗਏ ਫੋਨ ਨਹੀਂ ਕੀਤਾ, ਫੋਨ ਕਰਦੀ ਕਿਉਂ ਨਹੀਂ ਆ?
ਹਾਂ। ਅੱਛਾ, ਤੇ ਇਹ ਕੀ ਆਂਦੀ?
ਪਰ ਉਹਨੇ ਨਹੀਂ ਦੱਸਿਆ ਕੁਝ ਵੀ। ਉਹ ਕਹਿੰਦੀ ਆਪਾਂ ਕਿਤੇ ਗਏ ਹੁੰਨੇ ਆ, ਸਾਗ ਲੈਣ ਗਏ ਆ, ਐਦਾਂ ਕਹਿਣ ਡਈ।
ਲੈ ਆ ਤੇ ਬੜਾ ਵਧੀਆ। ਅੱਛਾ, ਇਹਨੇ ਫਿਰ ਨਾ ਗੱਲ ਕਰਦੀ ਨੂੰ ਸੁਣ ਲਿਆ ਹੋਣਾ ਵਾ, ਡਰ ਗਈ ਆ ਹੁਣ ਮੇਰੇ ਤੋਂ। ਇਹਦਾ ਮਤਲਬ ਇਹ ਆ ਵੀ ਜਿਹੜਾ ਕੰਮ ਅਸੀਂ ਚਾਹੁੰਦੇ ਹਾਂ ਨਾ, ਉਹ ਕੰਮ ਹੋ ਜਾਣਾ ਹੁਣ।
ਉਹ ਜਿਹੜਾ ਬੰਨ ਕੇ ਰੱਖਿਆ ਨਾ, ਉਹਦੇ ਨਾਲ ਕੰਮ ਵਧੀਆ ਹੋ ਗਿਆ ਜੀ।
ਚੱਲ ਮੈਂ ਸੰਦੀਪ ਨੂੰ ਵੀ ਕਿਹਾ ਸੀ, ਮੈਂ ਕਿਹਾ ਇਹਦਾ ਧਿਆਨ ਰੱਖੀ, ਤੈਨੂੰ ਸਮਝਾ ਦੀ। ਦੂਜਾ ਤੇਰੀ ਮਾਸੀ ਆ ਗਈ, ਉਹਨੇ ਵੀ ਬਥੇਰਾ ਸਮਝਾਇਆ।
ਉਹ ਮਾਸੀ ਨੇ ਜਿਹੜਾ ਸਮਝਾਇਆ ਨਾ, ਉਹਦੇ ਨਾਲ ਗੱਲ ਬਣੀ ਮੈਨੂੰ ਲੱਗਦਾ।
ਚੱਲ ਆ ਜਾ, ਮੁੜ ਕੇ ਆ ਕੇ ਤਾਂ ਸੁਣ ਨਾ ਲੈਣ ਵੀ ਕੀ ਗੱਲਾਂ ਕਰਨ ਦੇ ਮਾਂ ਪੁੱਤ।
ਚਲੋ
ਚੰਗਾ ਫਿਰ ਮਾਸੜ ਜੀ, ਮਾਰਿਓ ਕਿਤੇ ਚੱਕਰ।
ਚੰਗਾ ਜੀ।
ਚੰਗਾ ਭਾਜੀ,
ਨਹੀਂ, ਆਵਾਂਗੇ ਆਵਾਂਗੇ।
ਚੰਗਾ ਜੀ, ਚੰਗਾ ਭਾਜੀ।
ਹਾਂ, ਠੀਕ ਹੈ ਜੀ।
ਚੰਗਾ ਜੋਤ।
ਤੁਸੀਂ ਆਉਂਦੇ ਜਾਂਦੇ ਇਹਦਾ ਚੱਕਰ ਮਾਰ ਜਿਆ ਕਰੋ,
ਕੋਈ ਗੱਲ ਨਹੀਂ,
ਤੇ ਨਾਲੇ ਇਹਦਾ ਵਿਚਾਰੀ ਦਾ ਦਿਲ ਲੱਗਾ ਰਹਿੰਦਾ।
ਉਹ ਹੀ ਅਸੀਂ ਸ਼ਹਿਰ ਆਏ ਸੀ ਤੇ ਮੈਂ ਚੱਲ ਘੁੰਮ ਫਿਰ ਜਾਂਦੇ ਤੇ ਨਾਲ ਮਿਲ ਜਾਂਦੇ ਆ।
ਨਹੀਂ, ਆਹ ਬਹੁਤ ਵਧੀਆ ਕੀਤਾ ਤੁਸੀਂ।
ਆਹ ਮਾਰਿਓ ਕਿਤੇ ਚੱਕਰ ਤੁਸੀਂ ਵੀ।
ਨਹੀਂ, ਆਵਾਂਗੇ ਜ਼ਰੂਰ।
ਚੱਲੀਏ ਫਿਰ ਭਾਜੀ।
ਠੀਕ ਹੈ ਜੀ।
ਨਹੀਂ ਮੇਰੀ ਗੱਲ ਸੁਣ, ਆਪਣੇ ਭਰਾ ਨੂੰ ਕੀ ਦੱਸਣ ਡਈ ਹਾਂ?
ਨਹੀਂ ਨਹੀਂ ਮੰਮੀ ਜੀ, ਮੈਂ ਨਹੀਂ ਕੋਈ ਵੀ ਗੱਲ ਦੱਸੀ। ਜੇ ਤੁਸੀਂ ਮਨਾ ਕੀਤਾ ਸੀ ਫਿਰ ਮੈਂ ਕਿਉਂ ਦੱਸਣੀ ਸੀ?
ਚੱਲ ਹਾਂ ਗੱਲ ਮੈਨੂੰ ਦਲਜੀਤ ਨੇ ਦੱਸਤੀ ਸੀ ਵੀ ਤੂੰ ਕੋਈ ਗੱਲ ਨਹੀਂ ਕੀਤੀ। ਹੁਣ ਅੱਗੇ ਤੋਂ ਵੀ ਧਿਆਨ ਰੱਖੀ ਇਸ ਗੱਲ ਦਾ, ਕੋਈ ਗੱਲ ਦੱਸਣੀ ਨੀ ਗੀ ਨਾ ਉਹਨਾਂ ਨੂੰ, ਨਾ ਪਿੰਡ ਵਿੱਚ ਕੋਈ ਚਾਚੀ ਤਾਈ ਆਵੇ ਤਾਂ ਉਹਨੂੰ। ਆਪਣੇ ਘਰ ਦਾ ਸੌ ਪੜਦਾ ਹੁੰਦਾ ਵਾ, ਇਹ ਨੀ ਵੀ ਹਰ ਗੱਲ ਬਾਹਰ ਦੱਸੀ ਜਾਈਦੀ ਹੁੰਦੀ ਆ। ਮੈਂ ਤੇ ਪੁੱਤ ਤੇਰਾ ਹੀ ਭਲਾ ਚਾਹੁੰਦੀ ਆ ਵੀ ਚੱਲ ਚਾਰ ਸਿਆੜ ਤੇਰੇ ਲਏ ਜਾਣਗੇ, ਤੇਰੀ ਜ਼ਿੰਦਗੀ ਸੌਖੀ ਲੰਘ ਜੂਗੀ। ਤੂੰ ਤੇ ਉਲਟੀ ਸਮਝ ਲਿਆ ਪੁੱਤ।
ਚਲੋ ਕੋਈ ਨਹੀਂ ਮੰਮੀ, ਮੈਂ ਕਿਸੇ ਨੂੰ ਕੋਈ ਗੱਲ ਨਹੀਂ ਦੱਸਦੀ।
ਚੱਲ ਕੋਈ ਨਹੀਂ, ਜਾ ਫਿਰ ਚਾਹ ਪਾਣੀ ਪੀ। ਚੱਲ ਅੱਜ ਤੇ ਨਹੀਂ ਇਹਨੇ ਦੱਸਿਆ, ਏਦਾਂ ਕਰਕੇ ਹੀ ਨਾ ਟਾਈਮ ਲੰਘਾ ਲੈਨੀ ਆ। ਇੱਕ ਵਾਰ ਪੈਸੇ ਮੇਰੇ ਹੱਥ 'ਚ ਆ ਜਾਣ, ਫੇਰ ਤੈਨੂੰ ਦਊਂਗੀ ਮੱਤ, ਫੇਰ ਜਿੰਨੂੰ ਮਰਜ਼ੀ ਦੱਸਦੀ, ਮੈਨੂੰ ਕਿਸੇ ਦਾ ਡਰ ਨੀਗਾ, ਸਿਰਫ ਪੈਸਿਆਂ ਤੱਕ ਵਾ ਮੈਨੂੰ ਜਰੀਕਾ।
ਭਾਜੀ ਗੱਲਬਾਤ ਤੇ ਉੱਥੇ ਕੋਈ ਵੀ ਨਹੀਂ ਹੋਈ ਹੁਣ। ਮੈਂ ਜੋਤ ਨੂੰ ਵੀ ਪੁੱਛਿਆ ਸੀ ਤੇ ਜੋਤ ਨੇ ਵੀ ਕੋਈ ਗੱਲ ਨਹੀਂ ਦੱਸੀ, ਉਹ ਕਹਿੰਦੀ ਠੀਕ ਠਾਕ ਆ ਸਾਰਾ ਕੁਛ। ਮੈਂ ਫੋਨ ਦੀ ਵੀ ਗੱਲ ਕੀਤੀ ਵੀ ਤੇਰਾ ਫੋਨ ਨਹੀਂ ਲੱਗਣ ਡਿਆ ਤੇ ਨਾ ਤੂੰ ਚੁੱਕਣੀ ਆ ਜੇ ਲੱਗਦਾ ਵੀ ਆ, ਤੇ ਉਹ ਆਂਦੀ ਵੀ ਕੰਮ ਧੰਦਾ ਬੜਾ ਹੁੰਦਾ ਵਾ।
ਹੂੰ ਅੱਛਾ,
ਹੁਣ ਜੋਤ ਨੂੰ ਵੀ ਹੋਣਾ ਵਾ ਵੀ ਕੰਮ ਧੰਦਾ ਪਹਿਲਾਂ ਨਿਬੇੜ ਕੇ ਤੇ ਫੇਰ ਹੀ ਹੋਵਾਂ। ਇਹ ਆ ਵੀ ਘਰ ਵਾਲਾ ਹੋਵੇ ਨਾ ਸਿਰ ਤੇ ਤੇ ਫੇਰ ਗੱਲ ਹੋਰ ਵਾ। ਉਹਨੂੰ ਇਹ ਹੁੰਦਾ ਵੀ ਕੋਈ ਗੱਲ ਨਾ ਕਰੇ ਮੈਨੂੰ, ਤੇ ਉਹ ਕਹਿੰਦੀ ਵੀ ਜਦੋਂ ਵੀ ਫੋਨ ਕਰਨਾ ਹੁੰਦਾ ਮਾਸੀ ਦੇ ਫੋਨ ਤੇ ਕਰ ਲਿਆ ਕਰੋ।
ਉਹ ਤੇ ਹੈਗਾ। ਠੀਕ ਆ।
ਤੇ ਮੈਂ ਕਿਹਾ ਮਾਸੀ ਗੱਲ ਨਹੀਂ ਕਰਾਉਂਦੀ, ਤੇ ਚੱਲ ਕੋਈ ਗੱਲ ਨਹੀਂ, ਫਿਰ ਠੀਕ ਹੀ ਹੋਣਾ ਸਾਰਾ ਕੁਛ।
ਮੈਂ ਵੀ ਦਲਜੀਤ ਨਾਲ ਗੱਲ ਕੀਤੀ ਨਾ, ਮੈਂ ਪੁੱਛਿਆ ਸੀ, ਮੈਂ ਕਿਹਾ ਦਲਜੀਤ ਪਟਵਾਰੀ ਵਾਲਾ ਕੰਮ ਜਿਹੜਾ ਕਰ ਲਿਆ ਜਾਂ ਕਰਨਾ ਅਜੇ?
ਹਾਂਜੀ। ਅੱਛਾ।
ਦਲਜੀਤ ਕਹਿਣ ਡਿਆ ਸੀ ਕਿ ਪਟਵਾਰੀ ਨਹੀਂ ਅਜੇ ਬੈਠਾ, ਤੇ ਤਾਂ ਕਰਕੇ ਫਿਰ ਅਸੀਂ ਤੁਹਾਨੂੰ ਫੋਨ ਨਹੀਂ ਕੀਤਾ।
ਹੂੰ। ਅੱਛਾ, ਇਹੋ ਗੱਲ ਹੀ ਉਦੋਂ ਮਾਸੀ ਨੇ ਕਹੀ ਹੈ ਨਾ ਵੀ ਉਹ ਮਤਲਬ ਬੈਠਾ ਨਹੀਂ ਆ, ਤੇ ਚਲੋ ਕੋਈ ਗੱਲ ਨਹੀਂ, ਉਹਦਾ ਛੁੱਟੀਆਂ ਵੀ ਹੈਗੀਆਂ ਵਾ ਵੀ ਨਵੇਂ ਸਾਲ ਦੀਆਂ ਆਉਂਦੀਆਂ ਵਾ ਨਾ, ਤੇ ਤੁਹਾਨੂੰ ਪਤਾ ਪਟਵਾਰੀ ਫਿਰ ਮਰਜ਼ੀ ਨਾਲ ਬਹਿੰਦੇ ਹੁੰਦੇ ਆ।
ਹਾਂ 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 ਠੀਕ ਆ। ਹਾਂ, ਬਿਲਕੁਲ ਬਿਲਕੁਲ।
ਆਹੋ, ਤੇ ਉਹਨਾਂ ਨੇ ਤੁਹਾਨੂੰ ਪਤਾ ਪੈਸੇ ਪੂਸੇ ਲੈ ਕੇ ਬਹਿਣਾ, ਉਦਾਂ ਫਿਰ ਬਹਿੰਦਾ ਵਾ।
ਹਾਂ,
ਤੇ ਚਲੋ ਕੋਈ ਗੱਲ ਨਹੀਂ, ਜਿੱਦਣ ਬਹਿਣਗੇ ਨਾ ਤੇ ਫਿਰ ਆਂਦੇ ਫੋਨ ਕਰ ਦਾਂਗੇ।
ਠੀਕ ਆ ਠੀਕ ਆ।
ਉਹ ਇਹ ਆ ਵੀ ਗੱਲਬਾਤ ਕੋਈ ਨਹੀਂ, ਮੈਨੂੰ ਤੇ ਇਹੋ ਟੈਨਸ਼ਨ ਸੀ ਵੀ ਕੋਈ ਗੱਲ ਨਾ ਹੋਵੇ ਇੱਥੇ।
ਮੈਂ ਵੀ ਇਹੋ ਸੋਚਣ ਡਿਆ ਸੀ ਯਾਰ ਕੋਈ ਇਹੋ ਜਿਹੀ ਗੱਲਬਾਤ ਨਾ ਹੋਵੇ ਕਿ ਤੰਗ ਤੁੰਗ ਨਾ ਕਰਦੇ ਹੋਣ ਕੁੜੀ ਨੂੰ।
ਆਹੋ। ਹਾਂਜੀ।
ਜੋਤ ਨੇ ਗਲਤ ਨਹੀਂ ਕੀਤੀ ਕੋਈ ਤੇਰੇ ਨਾਲ?
ਨਾ ਨਾ, ਜੋਤ ਨੇ ਕੋਈ ਗੱਲ ਨਹੀਂ ਕੀਤੀ, ਉਹ ਕਹਿੰਦੀ ਵੀ ਸਾਰਾ ਕੁਝ ਵਧੀਆ ਵਾ ਇੱਥੇ।
ਅੱਛਾ ਅੱਛਾ,
ਹਾਂਜੀ।
ਚਲੋ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਫਿਰ ਮਾਸੀ ਨੂੰ ਫੋਨ ਕਰਕੇ ਪੁੱਛ ਲਿਆ ਕਰਾਂਗੇ।
ਹੂੰ ਹੂੰ
ਅਵਲ ਤੇ ਕਹਿੰਦੀ ਮੈਂ ਕਰਦਿਆ ਕਰੂੰਗੀ ਹੁਣ ਫੋਨ।
ਠੀਕ ਆ।
ਹਾਂ, ਚੰਗਾ ਫਿਰ ਭਾਜੀ, ਮੈਂ ਨਾ ਹੁਣ ਚੱਲਦਾ ਪਿੰਡ ਨੂੰ।
ਹਾਂ, ਮੈਂ ਕਹਿੰਦਾ ਆ ਚੱਲੀਏ ਪਿੰਡ ਨੂੰ।
ਨਹੀਂ ਨਹੀਂ, ਤੁਸੀਂ ਮਾਰਿਓ ਕਿਦਣ ਚੱਕਰ, ਮੈਂ ਤੇ ਦੋ ਚਾਰ ਵਾਰੀ ਆ ਗਿਆ ਤੁਹਾਡੇ ਕੋਲ।
ਹੂੰ, ਆਵਾਂਗੇ ਕਿਸੇ ਦਿਨ। ਮੈਂ ਆਉਣਾ ਕਿਸੇ ਦਿਨ ਪਰਮੀਤ ਨੂੰ ਨਾਲ ਲੈ ਕੇ ਨਾ, ਉਹ ਵੀ ਕਹਿਣ ਡਈ ਸੀ ਜਾਣਾ ਆ ਘਰ।
ਹਾਂਜੀ। ਚੱਲ ਕੋਈ ਗੱਲ ਨਹੀਂ, ਆਇਓ, ਫੋਨ ਕਰ ਦਿਓ ਹੈਂ ਜਿੱਦਣ ਆਉਣਾ ਹੋਊਗਾ।
ਹਾਂ, ਚਲੋ ਠੀਕ ਆ, ਚੰਗਾ ਚੰਗਾ, ਓਕੇ ਓਕੇ।
ਚੰਗਾ ਫਿਰ ਭਾਜੀ। ਹਰਪਿੰਦਰ ਬੈਠੇ?
ਆ ਗਏ ਤੁਸੀਂ?
ਉਹ ਆਹੋ ਹੋਇਆ ਮੈਂ ਤੇ।
ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ, ਪਾਣੀ ਨੀ ਗਾ ਪੀਣਾ, ਕੋਈ ਗੱਲ ਨਹੀਂ, ਪੀ ਲੈਣਾ ਮੈਂ ਬਾਅਦ ਚੋਂ।
ਹਾਂ। ਤੇ ਜਿੱਧਰ ਗਏ ਕੀ ਬਣਿਆ?
ਉਹ ਬਾਨਾ ਉੱਥੇ ਕੀ ਆ, ਮੈਨੂੰ ਤਾਂ ਸਭ ਕੁਝ ਠੀਕ ਹੀ ਲੱਗਾ ਵਾ ਯਾਰ।
ਅੱਛਾ ਅੱਛਾ।
ਆਹੋ, ਉੱਥੇ ਤੇ ਕੋਈ ਗੱਲਬਾਤ ਵੀ ਨਹੀਂ ਆ, ਸਾਰਿਆਂ ਨਾਲ ਗੱਲਾਂ ਬਾਤਾਂ ਕੀਤੀਆਂ ਸੀ, ਰਾਜੀ ਬਾਜੀ ਪੁੱਛਿਆ ਵਾ, ਸਾਰੇ ਹੱਸਣ ਖੇਡਣ ਡਏ ਸੀ।
ਹੂੰ। ਅੱਛਾ।
ਮੈਂ ਤੇ ਸਗੋਂ ਜੋਤ ਨੂੰ ਵੀ ਪਰੇ ਕਰਕੇ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਮੈਨੂੰ ਦੱਸ ਦੇ ਜੇ ਕੋਈ ਗੱਲਬਾਤ ਹੈਗੀ ਆ ਤੇ।
ਚਲੋ ਵਧੀਆ ਆ। ਅੱਛਾ। ਹੂੰ।
ਤੇ ਅਜੇ ਤੇ ਅਸੀਂ ਗੱਲਾਂ ਬਾਤਾਂ ਕਰਨ ਹੀ ਡਏ ਸੀ, ਰਾਜੀ ਬਾਜੀ ਪੁੱਛਣ ਡਏ ਸੀ, ਤੇ ਉਧਰੋਂ ਉਹਦੀ ਜਠਾਣੀ ਆ ਗਈ ਮਗਰ, ਉਹਨਾਂ ਵੇਲੀ ਸਬਜ਼ੀ ਵੀ ਲਾਈ ਆ ਨਾ।
ਅੱਛਾ। ਕੋਈ ਗੱਲਬਾਤ ਕਰਦੀ ਸੀ?
ਉਹ ਨਾ ਨਾ, ਉਹਨੇ ਵਿਚਾਰੀ ਨੇ ਕੀ ਗੱਲ ਕਰਨੀ, ਉਹ ਤੇ ਸਿੱਧੀ ਸਬਜ਼ੀ ਡੇ ਵੀ ਤੋੜਨ, ਤੇ ਥੋੜਾ ਜਿਹਾ ਹਟਮਾ ਸੀ ਖਲੋਤੇ, ਪਰ ਉੱਥੇ ਕੀ ਗੱਲਾਂ ਕਰਨੀਆਂ ਸੀ।
ਹਾਂ। ਠੀਕ ਆ।
ਪਰ ਜੋਤ ਵੀ ਕਹੀ ਜਾਣ ਡਈ ਸਭ ਕੁਝ ਠੀਕ ਵਾ ਉੱਥੇ।
ਆਹੋ, ਜੇ ਕੋਈ ਗੱਲਬਾਤ ਹੁੰਦੀ ਤੇ ਕੁੜੀ ਨੇ ਕਰਨੀ ਸੀ ਤੁਹਾਡੇ ਨਾਲ।
ਉਹ ਮੈਂ ਤੈਨੂੰ ਆਖਿਆ ਵੀ ਤੇਰਾ ਫੋਨ ਕੱਲ੍ਹ ਹੀ ਬੰਦ ਆਉਣ ਡਿਆ ਵਾ।
ਆਹੋ।
ਉਹ ਕਹਿਣ ਡਈ ਵੀ ਉਹ ਬੈਟਰੀ ਥੋੜੀ ਜਿਹੀ ਪ੍ਰੋਬਲਮ ਆਈ ਆ ਤੇ ਕੋਈ ਗੱਲ ਨਹੀਂ, ਉਹ ਦਲਜੀਤ ਨੇ ਕਰਾ ਦੇਣਾ ਠੀਕ। ਮੈਂ ਕਿਹਾ ਜੇ ਨਹੀਂ ਹੁੰਦਾ ਤੇ ਮੈਂ ਕੋਈ ਗੱਲ ਨਹੀਂ ਕਰਾ ਕੇ ਤੈਨੂੰ ਦੇ ਜਾਊਂਗਾ।
ਆਹੋ।
ਤੇ ਕਹਿਣ ਡਈ ਵੀ ਨਹੀਂ, ਉਹਨੇ ਚੱਲਣਾ ਵਾ ਅੱਜ ਸ਼ਹਿਰ ਇਹ।
ਉਹੀ ਨਾ, ਸੱਚੀ ਟੈਨਸ਼ਨ ਜੀ ਲੱਗੀ ਸੀ ਵੀ ਪਤਾ ਨਹੀਂ ਫੋਨ ਵੀ ਨਹੀਂ ਲੱਗਣ ਦਿਆ, ਹਾਲ ਚਾਲ ਦਾ ਵੀ ਨਹੀਂ ਉਹੋ ਜਿਹਾ ਪਤਾ ਲੱਗਣ ਦਿਆ ਵੀ ਕੀ ਗੱਲਬਾਤ ਆ ਤੇ ਕੀ ਨਹੀਂ।
ਮੈਂ ਕਿਹਾ ਸ਼ਦੈਣੇ ਜੇ ਤੇਰਾ ਫੋਨ ਨਹੀਂ ਲੱਗਣ ਡਿਆ ਤੇ ਤੂੰ ਦੂਜੇ ਫੋਨ ਤੋਂ ਗੱਲ ਕਰ ਲੈਂਦੀ।
ਆਹ ਤੇ ਘਰ ਹੋਰ ਕਿਹੜੇ ਫੋਨ ਹੈ ਨਹੀਂ ਸੀ।
ਮੈਂ ਕਿਹਾ ਰੁਪਿੰਦਰ ਵਾ ਤੇ ਉਹ ਵੱਖ ਟੈਨਸ਼ਨ ਲੈਣ ਡਈ ਆ ਤੇ ਸਾਨੂੰ ਮੈਂ ਕਿਹਾ ਵੱਖ ਪਈ ਆ।
ਚੱਲ ਨਾ ਹੁਣ ਕਿਤੇ ਸਾਹ ਦੇ ਵਿੱਚ ਸਾਹ ਆਇਆ ਵਾ ਵੀ ਨਹੀਂ ਠੀਕ ਠਾਕ ਵਧੀਆ ਵਾ ਉਹ।
ਨਹੀਂ, ਉੱਥੇ ਬਹਿ ਕੇ ਆਏ ਆ ਘੰਟਾ ਇੱਕ, ਕੋਈ ਗੱਲਬਾਤ ਨਹੀਂ ਆ, ਸਾਰੇ ਐਂ ਵਧੀਆ ਵਾ।
ਚੱਲ ਵਧੀਆ ਹੀ ਚਾਹੀਦਾ ਵਾ।
ਉਹ ਪੈਲੀ ਪੁਲੀ ਦੀ ਮਾੜੀ ਮੋਟੀ ਗੱਲ ਕੀਤੀ ਸੀ ਉੱਥੇ ਅਸੀਂ, ਤੇ ਕਹਿਣ ਡੇ ਸੀ ਅਜੇ ਪਟਵਾਰੀ ਛੁੱਟੀਆਂ ਤੇ ਆ ਇਹ।
ਹਾਂ। ਅੱਛਾ। ਨਵਾਂ ਸਾਲ ਵੀ ਆਉਣ ਦਿਆ ਵਾ ਨਾ, ਉਹਦਾ ਕਰਕੇ ਵੀ ਕੀ ਪਤਾ ਛੁੱਟੀਆਂ ਛੱਟੀਆਂ ਹੋਣ, ਤਾਂ ਕਰਕੇ ਟਾਈਮ ਲੱਗਣਾ ਹੋਣਾ ਵਾ।
ਆਹੋ। ਉਹ ਨਾਲੇ ਉਹਨਾਂ ਨੂੰ ਕੀ ਕਿਸੇ ਦੇ ਕੰਮ ਨਾਲ, ਠੀਕ ਆ ਨਾ, ਉਹ ਆਪਣੀ ਮਰਜ਼ੀ ਨਾਲ ਹੀ ਆਉਂਦੇ ਆ।
ਚਲੋ ਕੋਈ ਨਹੀਂ, ਕੰਮ ਹੋ ਹੀ ਜਾਣਾ ਵਾ, ਬੰਦਾ ਜਿਹੜੇ ਪਾਸੇ ਤੁਰਿਆ ਹੋਵੇ ਉਹ ਕੰਮ ਨਿਬੜ ਹੀ ਜਾਂਦਾ ਹੁੰਦਾ ਵਾ।
ਪਰ ਇਹ ਆ ਵੀ ਜਿੰਨਾ ਚਿਰ ਪੈਲੀ ਨਹੀਂ ਨਾ ਉਹਦੇ ਨਾਂ ਹੁੰਦੀ, ਇਹੋ ਟੈਨਸ਼ਨ ਵਾ ਵੀ ਬਸ ਪੈਲੀ ਉਹਦੇ ਨਾਂ ਕਰਾ ਦੇਣ ਬਸ।
ਉਹ ਹੋ ਜਾਣੇ ਆ ਸਾਰੇ ਕੰਮ।
ਉਹ ਉਦਾਂ ਹੀ ਸਾਨੂੰ ਨਾ ਜ਼ਿਆਦਾ ਫਿਕਰ ਜੀ ਹੁੰਦੀ ਕਿਉਂਕਿ ਹੈ ਇਕੱਲੀ ਆ ਨਾ, ਜੇ ਭਾਜੀ ਨਾਲ ਹੁੰਦੇ ਫੇਰ ਥੋੜੀ ਘੱਟ ਟੈਨਸ਼ਨ ਹੋਣੀ ਸੀ।
ਜਦੋਂ ਦੇ ਫੋਨ ਉਧਰੋਂ ਆ ਜਾਂਦਾ ਵਾ ਨਾ, ਨਾ ਦਿਨੇ ਚੈਨ ਆਉਂਦਾ ਤੇ ਨਾ ਰਾਤ।
ਚੱਲ ਇਹ ਵੀ ਹੁਣ ਇੰਨਾ ਕੁ ਪਤਾ ਲੱਗ ਗਿਆ ਵੀ ਹੈ ਠੀਕ ਠਾਕ ਵਾ।
ਨਹੀਂ, ਸਾਰੇ ਵਧੀਆ ਵਾ ਉੱਥੇ, ਚਾਹ ਪਾਣੀ ਪਿਆ ਲਿਆ ਸਾਨੂੰ, ਸਾਰਾ ਕੁਝ ਪੁੱਛਿਆ ਉਹਨਾਂ ਨੇ।
ਅੱਛਾ।
ਆਹੋ।
ਤੇ ਭਾਜੀ ਆਏ ਨੀ ਇੱਧਰ ਨੂੰ, ਉੱਧਰ ਨੂੰ ਚਲ ਗਏ?
ਓਏ ਅਸੀਂ ਫਿਰ ਵੱਖੋ ਵੱਖ ਚੱਲ ਗਏ ਸੀ ਨਾ।
ਅੱਛਾ।
ਭਾਜੀ ਸਕੂਟਰੀ ਤੇ ਸੀ ਤੇ ਮੈਂ ਮੋਟਰਸਾਈਕਲ ਤੇ ਸੀ, ਤੇ ਮੈਂ ਕਿਹਾ ਵੀ ਅਸੀਂ ਆਏ ਗੁਰਦਾਸਪੁਰ ਲਾਗੇ, ਤੇ ਮੈਂ ਭਾਜੀ ਟੱਕਰ ਗਏ ਤੇ ਆਂਦੇ ਵੀ ਜੋਤ ਕੋਲ ਵੀ ਹੋ ਜਾਂਦੇ ਆ।
ਠੀਕ। ਹੂੰ। ਚੱਲ ਹਾਂ ਵਧੀਆ ਕੀਤਾ, ਇੰਨਾ ਕੁ ਬਹਾਨਾ ਮਾਰ ਦਿੱਤਾ ਆ।
ਅਸੀਂ ਫਿਰ ਉੱਤੋਂ ਦੀ ਹੋ ਗਏ ਨਾ। ਆਹੋ, ਮੈਂ ਭਾਜੀ ਨੂੰ ਫੋਨ ਤੇ ਗੇਤਾ ਕਹਿ ਦਿੱਤਾ ਸੀ ਵੀ ਤੁਸੀਂ ਸਕੂਟਰੀ ਲੈ ਕੇ ਤੇ ਆ ਜਾਓ।
ਅੱਛਾ।
ਤੇ ਮੈਂ ਮੋਟਰਸਾਈਕਲ ਤੇ ਹੋ ਜਾਣਾ ਤੇ ਚੱਲ ਇਹਨਾਂ ਨੂੰ ਪਤਾ ਨਾ ਲੱਗੂਗਾ।
ਚੱਲ ਵਧੀਆ ਕੀਤਾ ਆ।
ਆਹੋ।
ਤੇ ਉਹ ਸੱਸ ਉਹਦੀ ਠੀਕ ਹੀ, ਉਹ ਤੇ ਨਹੀਂ ਕੋਈ ਗੱਲ ਕਰਦੀ?
ਨਾ, ਉਹ ਤਾਂ ਨਹੀਂ ਕੋਈ ਵੀ ਗੱਲ ਕਰਦੀ। ਮਾਸੀ ਵੀ ਉੱਦਾਂ ਆਈ ਉਹਨਾਂ ਦੀ।
ਉਹ ਵੀ ਆਈ ਆ?
ਉਹ ਵੀ ਠੀਕ ਠਾਕ ਹੀ ਗੱਲਾਂ ਕਰਨ ਲਈ, ਕੋਈ ਉਹੋ ਜਿਹੀ ਗੱਲ ਨਹੀਂ ਕੀਤੀ ਉਹਨੇ ਉਖੜਨ ਵਾਲੀ।
ਹੈਗੀ ਉਹ ਵੀ ਬੜੀ ਔਂਤਰੀ ਆ ਨਾ, ਗੱਲ ਕਰਨ ਉਹ ਵੀ ਨੀ ਗੀ ਹਟਦੀ ਹੈਗੀ।
ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਮਹੀਨੇ 'ਚ ਦਸ ਦਸ ਦਿਨ ਰਹਿ ਕੇ ਜਾਂਦੀ ਹੈ ਲੈ ਵੀ ਇੱਥੇ।
ਕੀ ਪਤਾ ਕਿੱਦਾਂ ਸਰ ਜਾਂਦਾ ਉਹਦਾ।
ਮਗਰੋਂ ਪਤਾ ਨਹੀਂ ਕਿੱਦਾਂ ਸਰਦਾ ਵਾ ਉਹਨਾਂ ਦਾ।
ਤੇ ਇਹਦੇ ਨਿਆਣੇ ਨੂਣੇ ਹੈ ਨਹੀਂ ਆ?
ਨਿਆਣੇ ਨੂਣੇ ਬਾਹਰ ਵਾ ਤੇ ਮਾਸੜ ਜਿਹੜਾ ਵਾ ਉਹ ਨੌਕਰੀ ਤੇ ਚਲ ਜਾਂਦਾ ਵਾ।
ਤਾਂ ਹੀ ਫਿਰ ਕੇ। ਪਰ ਫਿਰ ਵੀ ਉਹਨੂੰ ਇੰਨੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ ਕਿਸੇ ਦੇ ਘਰ ਦੇ ਵਿੱਚ। ਹੁਣ ਇੱਥੇ ਨਹੁੰਆਂ ਆ, ਹੁਣ ਉਹਨਾਂ ਵੱਡੀ ਨਾਲ ਕੁਹ ਕਰਦੀ ਹੋਊਗੀ, ਜੋਤ ਨਾਲ ਕੁਹ ਕਰਦੀ ਹੋਊਗੀ, ਤੇ ਇਹਨਾਂ ਨੂੰ ਲੜਾ ਲੜਾ ਮਾਰਨ ਦੀ ਆ, ਆਪ ਉਹ ਚੰਗੀ ਭਲੀ ਰਹਿੰਦੀ ਫੇਰ।
ਉਹ ਵੱਡੀ ਨੂੰ ਫਿਰ ਆਪਣੇ ਹੱਥੀਂ ਲਿਆਂਦਾ ਵਾ ਉਹਨੇ।
ਤੇ ਹੱਥੀਂ ਲਿਆਂਦਾ ਤੇ ਦੱਸ ਇਹ ਵੀ ਤੇ ਵਿਆਹ ਕੇ ਗਈ ਆ, ਇਹ ਕਿਹੜੀ ਉਦਾਂ ਗਈ ਆ?
ਉਹ ਗਈ ਤੇ ਹੈਗੀ ਆ, ਹੁਣ ਮਾਸੀ ਵੀ ਨੀ ਨਾ ਕੋਈ ਕਹਿ ਸਕਦੀ, ਉਹਦੀ ਵੀ ਭੈਣ ਵਾ, ਭਾਵੇਂ ਦਸ ਦਿਨ ਰਹੇ ਤੇ ਭਾਵੇਂ ਪੰਦਰਾਂ ਦਿਨ ਰਹੇ।
ਪਰ ਇੰਨਾ ਨੀਗਾ ਚਾਹੀਦਾ, ਰਿਸ਼ਤੇਦਾਰੀ ਹੁੰਦੀ ਪਰ ਦੂਰ ਦੂਰ ਹੀ ਚੰਗੀ ਲੱਗਦੀ ਆ, ਬਹੁਤਾ ਇੰਨਾ ਨੇੜੇ ਵੀ ਚੰਗਾ ਨੀਗਾ ਹੁੰਦਾ।
ਉਹ ਉਹਨਾਂ ਦੇ ਘਰ ਦਾ ਮਸਲਾ, ਸਾਨੂੰ ਕੀ, ਜਿਹੜਾ ਮਰਜ਼ੀ ਆਵੇ ਜਾਵੇ, ਸਾਨੂੰ ਤੇ ਜੋਤ ਨਾ ਵਾ, ਉਹ ਸੁਖੀ ਰਵੇ ਬਸ ਉੱਥੇ।
ਆਹੋ ਨਹੀਂ ਇਹ ਤੇ ਹੈ ਹੀ ਆ।
ਤੇ ਚੱਲ ਠੀਕ ਆ, ਮੈਂ ਕੱਪੜੇ ਲਾ ਲਾਂ ਫਿਰ ਹੁਣ, ਤੇ ਤੂੰ ਚਾਹ ਬਣਾ ਦੇ ਯਾਰ ਘੁੱਟ।
ਕਰ ਲਓ ਚੇਂਜ, ਮੈਂ ਬਣਾਉਣੀ। ਚਲੋ
ਆਹੋ।
ਚੱਲ ਮੈਂ ਤੇ ਨਾ ਰੱਬ ਗੜੀ ਇਹੋ ਅਰਦਾਸ ਹੀ ਕਰਦੀ ਆ ਕਿ ਚੱਲ ਕੁੜੀ ਨਾ ਆਪਣੇ ਘਰ ਸੌਖੀ ਰਵੇ, ਸਾਨੂੰ ਹੋਰ ਕੀ ਚਾਹੀਦਾ ਵਾ। ਜੇ ਉਹ ਸੌਖੀ ਆ ਆਪਣੇ ਘਰ ਤੇ ਸਾਨੂੰ ਵੀ ਇੱਥੇ ਸਕੂਨ ਮਿਲ ਜਾਂਦਾ ਆ। ਤੇ ਜਦੋਂ ਇਦਾਂ ਟੈਨਸ਼ਨ ਜੀ ਵਾਲੀ ਗੱਲ ਹੋ ਜਾਂਦੀ ਹੈ ਨਾ, ਸੱਚੀ ਆਪ ਹੀ ਫਿਕਰਾਂ ਵਿੱਚ ਪੈ ਜਾਈਦਾ ਵਾ। ਤੇ ਇਹਨਾਂ ਨੂੰ ਤੇ ਵੈਸੇ ਚੈਨ ਨਹੀਂ ਆਉਂਦਾ, ਹੁੰਦਾ ਵੀ ਤੇ ਸਹੀ ਆ, ਨਿੱਕੀ ਭੈਣ ਜੂ ਆ। ਚੱਲ ਰਾਜੀ ਬਾਜੀ ਰਵੇ ਆਪਣੇ ਘਰ। ਦਵਾਂ ਚਾਹ ਬਣਾ ਕੇ।